ਮੈਂ ਇਹਦੇ ਨਾਲ ਵਿਆਹ ਕਰਾਇਆ ਹੋਇਆ, ਅਨਲੀਗਲ ਨਹੀਂ ਹੈਗੀ ਮੈਂ, ਅਨਲੀਗਲ ਨਹੀਂ ਹੈਗੀ ਮੈਂ, ਠੀਕ ਹੈ? ਉਹ ਨਿਕਲ ਗਿਆ, ਦੇਖੋ ਇਹਨੂੰ, ਇਹਨੂੰ ਕੋਈ ਸ਼ਰਮ ਨਹੀਂ ਹੈਗੀ।
ਮੈਡਮ, ਕੀ ਗੱਲਬਾਤ ਕੀ ਹੈ ਸਾਰੀ ਜੀ, ਦੱਸਿਓ।
ਮੈਡਮ, ਪੂਰੀ ਇੱਕ ਸਾਲ ਤੋਂ ਇਹ ਬੰਦਾ ਮੈਨੂੰ ਚੀਟ ਕਰ ਰਿਹਾ। ਇੱਕ ਸਾਲ ਤੋਂ ਇਹ ਬੰਦਾ ਮੈਨੂੰ ਚੀਟ ਕਰ ਰਿਹਾ। ਇਹਨਾਂ ਮੈਂ ਵਿਆਹ ਕਰਾਇਆ ਹੋਇਆ, 6 ਸਾਲ ਦੀ ਮੇਰੀ ਬੇਟੀ ਹੈ। ਇਹਨੇ ਮੈਨੂੰ ਕੁੱਟ ਮਾਰ ਕੇ ਜਨਾਨੀ ਕਰਕੇ ਘਰੋਂ ਕੱਢਤਾ।
ਕਿੱਥੇ ਰਹਿਣ ਵਾਲੇ ਮੈਡਮ ਤੁਸੀਂ?
ਮੈਂ ਗੜੇ ਦੀ ਰਹਿਣ ਵਾਲੀ ਹਾਂ।
ਅੱਛਾ ਜੀ।
ਇਹ ਵੀ ਗੜੇ ਦਾ ਰਹਿਣ ਵਾਲਾ ਹੈ।
ਤੇ ਇਹ ਲੜਕੀ ਕੌਣ ਹੈ ਜੀ, ਜਿਹੜੀ ਲੜਕੀ ਆਈ?
ਇਹ ਲੜਕੀ ਅਨਲੀਗਲ ਹੈ, ਇਹਨੇ ਰੱਖੀ ਹੋਈ ਹੈ।
ਨਹੀਂ, ਇਹ ਕਿੱਥੇ ਰਹਿਣ ਵਾਲੇ, ਕੰਮ ਕਰਦੇ ਇਕੱਠੇ ਨਾਲ, ਕਿੱਦਾਂ?
ਨਹੀਂ, ਇਹਦੀ ਸਹੇਲੀ ਹੈ, ਮਸ਼ੂਕ ਇਹਦੀ ਬਣੀ ਹੋਈ।
ਨਹੀਂ, ਇਹ ਜੋਬ ਵਗੈਰਾ ਕਰਦੇ ਆਪਸ ਚ, ਕਿੱਦਾਂ?
ਜੋਬ ਜੂਬ ਨਹੀਂ ਕਰਦੀ, ਮੈਨੂੰ ਵੀ ਪਤਾ ਨਹੀਂ ਕਿੱਦਾਂ ਸਹੇਲੀ ਬਣੀ, ਕਿੱਦਾਂ ਨਹੀਂ। ਇਹ ਕਾਫੀ ਸਾਲਾਂ ਤੋਂ ਚੀਟ ਕਰਦਾ ਆ ਰਿਹਾ ਮੇਰੇ ਪਿੱਛੇ, ਅੱਜ ਫੜਿਆ ਗਿਆ ਰੰਗੇ ਹੱਥੀਂ।
ਤੁਹਾਡੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ?
7 ਸਾਲ ਹੋ ਗਏ ਭਾਜੀ।
ਠੀਕ ਹੈ ਜੀ।
6 ਸਾਲ ਦੀ ਮੇਰੀ ਬੇਟੀ ਹੈ।
ਕੋਈ ਕੇਸ ਨਹੀਂ ਲੱਗਾ ਕੋਈ ਆਪਣਾ ਕੋਈ ਅੱਗੇ?
ਭਾਜੀ, ਮੈਂ ਪਿਆਰ ਨਾਲ ਸੁਲਝਾਉਣਾ ਚਾਹੁੰਦੀ ਸੀ, ਮੈਨੂੰ ਨਹੀਂ ਸੀ ਪਤਾ ਕਿ ਇੰਨੀ ਗੱਲ ਵੱਧ ਜਾਣੀ ਹੈ। ਕਿਹਾ ਸੀ ਦੋ ਚਾਰ ਬੰਦਿਆਂ ਨੇ, ਇਹਨੂੰ ਬਿਠਾ ਕੇ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ, ਇਸ ਬੰਦੇ ਨੇ ਕੋਈ ਗੱਲ ਨਹੀਂ ਮੰਨੀ। ਅੱਗੋਂ ਹੱਥੀ ਪੈਂਦਾ ਹਰ ਇੱਕ ਦੇ, ਮੇਰੀ ਮਾਂ ਨੂੰ, ਮੇਰੇ ਭਰਾ ਨੂੰ ਇਹਨੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ।
ਅੱਜ ਕਿਵੇਂ ਤੁਹਾਨੂੰ ਪਤਾ ਲੱਗਾ ਕਿ ਇੱਥੇ ਆਇਆ?
ਭਾਜੀ, ਮੈਨੂੰ ਕਿਸੇ ਨੇ ਦੱਸਿਆ।
ਅੱਛਾ।
ਮੈਂ ਵੀ ਇਹਦੇ ਪਿੱਛੇ ਫਿਰਦੀ ਪਈ ਆ, 5 ਦਿਨ ਹੋ ਗਏ ਨੇ, ਇਹਨੂੰ ਖੁਦ ਪਤਾ ਹੈ। ਇਹ ਹੁਣ ਤੁਸੀਂ ਨਾ ਹੁੰਦੇ, ਇਹਨੇ ਮੇਰਾ ਸਿਰ ਪਾੜ ਦੇਣਾ ਸੀ। ਅੱਗੇ ਵੀ ਇਹਨੇ ਮੇਰਾ ਸਿਰ ਪਾੜਿਆ, ਮੈਨੂੰ ਜਾਨੋਂ ਮਾਰ ਕੇ ਸੁੱਟ ਹਾਂਜੀ, ਹੁੰਦੀ ਹੈ।
ਅੱਗੇ ਵੀ ਤੁਹਾਡੇ ਨਾਲ ਮਾਰ ਕਟਾਈ ਹੁੰਦੀ ਰਹੀ ਹੈ?
ਇਹਨੇ ਮੈਨੂੰ ਘਰੋਂ ਕੱਢਤਾ। ਇਹਦੇ ਸਾਰੇ ਘਰਦਿਆਂ ਨੂੰ ਪਤਾ, ਪੂਰੇ ਮੁਹੱਲੇ ਵਿੱਚ ਪਤਾ ਹੈ ਕਿ ਇਹ ਕੁਝ ਕਰਦਾ ਪਿਆ।
ਕਿੱਥੇ ਰਹਿਣ ਵਾਲੇ ਹੋ ਤੁਸੀਂ?
ਹਾਂਜੀ।
ਪਹਿਲਾਂ ਕੰਪਲੇਂਟ ਨਹੀਂ
ਕੀਤੀ ਸੀ ਭਾਜੀ, ਇਹਨੇ ਪੈਸੇ ਚਾੜਤੇ ਸੀ ਉਹਨਾਂ ਨੂੰ।
ਕਿੰਨੇ ਕੁ ਟਾਈਮ ਪਹਿਲੇ ਕੀਤੇ ਸੀ ਮੈਡਮ ਕੰਪਲੇਂਟ?
ਭਾਜੀ, ਜਦੋਂ ਸਾਡੀ ਲੜਾਈ ਹੋਈ ਸੀ।
ਕਿੰਨਾ ਕੁ ਟਾਈਮ ਪਹਿਲੇ ਲੜਾਈ ਹੋਈ ਸੀ?
ਕਿੱਥੇ ਰਹਿੰਦੇ ਕਿੱਥੇ ਤੁਸੀਂ?
ਮੈਂ ਆਪਣੇ ਘਰ ਰਹਿੰਦੀ ਆ, 7 ਨੰਬਰ ਚੌਂਕੀ ਤੇ ਮੈਂ ਕੰਪਲੇਂਟ ਕੀਤੀ ਸੀ, ਉੱਥੇ ਸੁਣਵਾਈ ਨਹੀਂ ਹੋਈ।
ਨਹੀਂ,
ਗੜੇ ਦੇ ਵਿੱਚ ਮੇਰਾ ਘਰ ਹੈ।
ਘਰ ਕਿੱਥੇ
ਤੁਸੀਂ ਕਿੱਥੇ
ਵੱਡੇ ਸਕੂਲ ਦੇ ਕੋਲ ਮੇਰਾ ਘਰ ਹੈ।
ਤੇ ਤੁਹਾਡਾ ਸਹੁਰਾ ਪਰਿਵਾਰ ਕਿੱਥੇ ਹੈ ਜੀ? ਉਹ ਕਿੱਥੇ ਰਹਿਣ ਵਾਲੇ?
ਸਹੁਰਾ ਪਰਿਵਾਰ ਕੈਂਟ ਰੋਡ ਤੇ ਰਹਿੰਦਾ।
ਕੈਂਟ ਰੋਡ ਤੇ।
ਹਾਂਜੀ।
ਕਿੰਨੇ ਟਾਈਮ ਹੋ ਗਿਆ ਤੁਹਾਡੇ ਵਿਆਹ ਨੂੰ ਜੀ?
ਸਾਡੇ ਵਿਆਹ ਨੂੰ 7 ਸਾਲ ਹੋ ਗਏ ਨੇ। ਸਾਲ ਤੋਂ ਮੈਂ ਆਪਣੀ ਮਾਂ ਦੇ ਕੋਲ ਰਹਿ ਰਹੀ ਹਾਂ। ਇਹਨੂੰ ਪਤਾ ਲੱਗਿਆ ਕਿ ਇਹਦੇ ਘਰ ਦੇ ਕੁਝ ਨਹੀਂ ਕਰ ਹਾਂਜੀ, ਮੇਰੀ ਗੁੜੀਆ ਹੈ ਜੀ ਇੱਕ।
ਕੋਈ ਬੇਬੀ ਵਗੈਰਾ ਵੀ ਹੈਗੇ ਤੁਹਾਡੇ ਬੱਚੇ?
ਇਸ ਬੰਦੇ ਨੇ ਮੈਨੂੰ ਇੰਨਾ ਦੁਖੀ ਕੀਤਾ ਨਾ ਕਿ ਮੇਰੇ ਕੋਲ ਹੁਣ ਅੱਕ ਕੇ ਕੋਈ ਹੋਰ ਹੱਲ ਨਹੀਂ ਲੱਭਿਆ। ਮੈਂ ਇੱਥੇ ਆਈ ਹਾਂ, ਮੈਨੂੰ ਕਿਸੇ ਨੇ ਦੱਸਿਆ ਕਿ ਇੱਥੇ ਆਇਆ। ਆਂਦਾ ਰੋਜ਼ ਹੀ ਹੈ, ਕਦੀ ਕਿਤੇ ਕਦੀ ਕਿਤੇ, ਮੇਰੇ ਹੱਥੇ ਨਹੀਂ ਸੀ ਚੜਦਾ। ਇਹ ਮੈਨੂੰ ਕਹਿੰਦਾ ਸੀ, ਧਮਕੀਆਂ ਦਿੰਦਾ ਸੀ, ਕਹਿੰਦਾ ਤੂੰ ਮੇਰਾ ਕੀ ਵਿਗਾੜ ਲੇਂਗੀ? ਕਹਿੰਦਾ ਮੈਂ ਪੁਲਿਸ ਵਾਲਿਆਂ ਨੂੰ ਕੁਝ ਨਹੀਂ ਜਾਣਦਾ, ਪੁਲਿਸ ਵਾਲੇ ਮੇਰਾ ਕੀ ਕਰ ਲੈਣਗੇ?
ਮੈਡਮ, ਅੱਜ ਤੁਸੀਂ ਪਹਿਲਾਂ ਜਦੋਂ ਇਹਨਾਂ ਨੂੰ ਫੜਿਆ ਤੇ ਇਹਨਾਂ ਦੁਆਰਾ ਕੀ ਕਿਹਾ ਗਿਆ ਤੁਹਾਨੂੰ?
ਇਹਨੇ ਮੈਨੂੰ ਇਹੀ ਕਿਹਾ ਸੀ, ਧਮਕੀਆਂ ਦਿੰਦਾ ਸੀ, ਕਹਿੰਦਾ ਮੈਨੂੰ ਡਿਵੋਰਸ ਦੇ, ਮੈਂ ਤੇਰੇ ਨਾਲ ਨਹੀਂ ਰਹਿਣਾ। ਮੈਂ ਇਹਨੂੰ ਇਹੀ ਪੁੱਛਦੀ ਸੀ, ਮੈਂ ਕਿੱਥੇ ਗਲਤ ਆ ਤੇਰੇ ਨਾਲ? ਜੇ ਮੈਂ ਗਲਤ ਆ ਮੈਨੂੰ ਦੱਸ, ਮੈਨੂੰ ਚਾਰ ਬੰਦਿਆਂ 'ਚ ਬਿਠਾ। ਮੈਂ ਤੇ ਰਿਸ਼ਤੇਦਾਰਾਂ ਕੋਲ ਵੀ ਗਈ ਆ, ਉਹ ਵੀ ਕਹਿੰਦੇ ਸਾਨੂੰ ਪਤਾ ਖੁਦ ਗਲਤ ਕਰਦਾ ਪਿਆ। ਇਹ ਜਨਾਨੀ ਦੇ ਘਰ ਸ਼ਰੇਆਮ ਜਾਂਦਾ ਵੇ, ਹਰ ਟਾਈਮ ਉੱਥੇ ਵੜਿਆ ਰਹਿੰਦਾ, ਹਰ ਟਾਈਮ।
ਪਰ ਕਿਤੇ ਨਾ ਕਿਤੇ ਦੇਖਿਆ ਜਾਵੇ, ਉਸ ਲੇਡੀਜ਼ ਨੇ ਵੀ ਚੂੜਾ ਪਾਇਆ ਹੋਇਆ ਬਾਂਹ ਦੇ ਵਿੱਚ, ਉਹ ਵੀ ਕਿਸੇ ਨਾਲ ਵਿਆਹੇ ਹੋਏ ਨੇ।
ਹੈਗੀ ਹੈ, ਉਹ ਗਲਤ ਹੈ। ਉਹਦੇ 8 ਸਾਲ ਹੋ ਗਏ ਵਿਆਹ ਨੂੰ।
ਅੱਛਾ ਜੀ।
ਉਹਨੇ ਤਿੰਨ ਚਾਰ ਵਿਆਹ ਕਰਾਏ ਹੋਏ ਨੇ।
ਪਰ ਕਿਤੇ ਨਾ ਕਿਤੇ ਉਹਨਾਂ ਨੇ ਬਾਂਹ ਦੇ ਵਿੱਚ ਦੇਖਿਆ ਗਿਆ ਚੂੜਾ ਪਾਇਆ ਸੀਗਾ, ਲੇਡੀਜ਼ ਮੈਰਿਡ ਨੇ ਖੁਦ ਹੀ।
ਹੁਣ ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਕਹਾਣੀ ਹੈ।
ਨਹੀਂ, ਤੁਸੀਂ ਅੱਗੇ ਕਿੰਨੀ ਕੁ ਵਾਰੀ ਮਤਲਬ ਤੁਸੀਂ ਆਪਣੇ ਘਰ ਵਾਲੇ ਨੂੰ ਫੜਿਆ ਜੀ?
ਭਾਜੀ, ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ, ਇਹਨੂੰ ਭਜਾ ਦਿੰਦਾ ਸੀ, ਜਿੱਦਾਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ, ਹੁਣ ਵੀ ਭਜਾ ਨਹੀਂ ਭਾਜੀ, ਬੜੀ ਜਗ੍ਹਾ ਤੇ ਦੇਖਿਆ।
ਐਸੀ ਜਗ੍ਹਾ ਦੇ ਉੱਪਰ, ਐਸੇ ਹੋਟਲ ਦੇ ਵਿੱਚ ਫੜਿਆ? ਤੇ ਅੱਜ ਕਿੱਦਾਂ ਤੁਹਾਨੂੰ ਪਤਾ ਲੱਗਾ ਕਿ ਇਸ ਜਗ੍ਹਾ ਦੇ ਉੱਪਰ ਆਏ ਨੇ?
ਅੱਜ ਮੈਨੂੰ ਕਿਸੇ ਨੇ ਪੂਰੀ ਖਬਰ ਦਿੱਤੀ ਹੈ ਕਿ ਅੱਜ ਹੁਣੇ ਨਿਕਲੇ ਆ, ਮੈਂ ਤਾਂ ਹੀ ਹੁਣੇ ਪਹੁੰਚੀ ਸੀ।
ਤੇ ਕੋਈ ਤੁਸੀਂ ਸੂਚਨਾ ਥਾਣੇ ਵੀ ਦਿੱਤੀ, ਪੁਲਿਸ ਨੂੰ ਦਿੱਤੀ ਸੂਚਨਾ?
ਭਾਜੀ, ਮੈਂ ਪੁਲਿਸ ਨੂੰ ਦਿੱਤੀ ਸੀ ਕੰਪਲੇਂਟ, ਆਨਲਾਈਨ ਵੀ ਦਿੱਤੀ ਸੀ, ਪਰ ਮੇਰੀ ਕੰਪਲੇਂਟ ਅੱਗੇ ਪਹੁੰਚੀ ਨਹੀਂ ਹੈਗੀ।
ਤੁਹਾਨੂੰ ਦਰਖਾਸਤ ਦਓਗੇ?
ਹਾਂਜੀ ਸਰ।
ਇਹ ਮੋਟਰਸਾਈਕਲ ਉਹਨਾਂ ਦਾ ਹੀ ਹੈ?
ਹਾਂਜੀ।
ਸੋ ਦੇਖ ਸਕਦੇ ਹੋ ਕਿ ਉਹ ਲੜਕੇ ਦਾ ਮੋਟਰਸਾਈਕਲ ਵੀ ਇੱਥੇ ਹੈ, ਜਿਹੜਾ ਇਹਨਾਂ ਦਾ ਘਰ ਵਾਲਾ ਉਹਦਾ ਮੋਟਰਸਾਈਕਲ ਵੀ ਇੱਥੇ ਜਿਹੜਾ।
ਦੇਖ ਸਕਦੇ ਹੋ ਕਿ ਮਹਿਲਾ ਇੱਥੇ ਪਹੁੰਚੀ ਹੋਈ ਹੈ ਤੇ ਕਹਿ ਰਹੀ ਹੈ ਕਿ ਮੇਰਾ ਘਰ ਵਾਲਾ ਗੈਰ ਜਨਾਨੀ।